ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਜੇ ਨਾ ਦੁਨੀਆ ਦੀਆਂ ਜ਼ਰਖੇਜ਼ ਉਪਜਾਊ ਜ਼ਮੀਨਾਂ ਦਾ ਜ਼ਿਕਰ ਕਰੀਏ, ਇਲਾਕਿਆਂ ਦਾ, ਤਾਂ ਪੰਜਾਬ ਦਾ ਨਾਂ ਸਭ ਤੋਂ ਪਹਿਲਾਂ ਆਉਂਦਾ ਹੈ, ਕਿਉਂਕਿ ਪੰਜਾਬ ਨਾ ਪੁਰਾਣੇ ਸਮੇਂ ਤੋਂ ਹੀ ਖਿੱਚ ਦਾ ਕੇਂਦਰ ਰਿਹਾ ਹੈ ਆਪਣੀ ਇਸ ਖੁਸ਼ਹਾਲੀ ਕਰਕੇ, ਇਲਾਕੇ ਦੀ ਖੁਸ਼ਹਾਲੀ ਕਰਕੇ। ਅਤੇ ਅੱਜ ਨਾ ਵੀਡੀਓ ਦਾ ਟੋਪਿਕ ਵੀ ਇਹੀ ਹੈ ਵੀ ਦੁਨੀਆ ਦੇ ਜਿਹੜੇ ਕੁਛ ਖਿੱਤੇ ਹੈ ਜਿਹੜੇ ਬਹੁਤ ਉਪਜਾਊ ਹੈ ਅਤੇ ਕਿਹੜੇ ਕਿਹੜੇ ਸੀ, ਅਤੇ ਉੱਥੇ ਉਹਨਾਂ ਦੀ ਉਪਜਾਊ ਕਰਕੇ, ਜ਼ਮੀਨਾਂ ਕਰਕੇ ਉੱਥੇ ਵਸੋਂ ਵੀ ਦੁਨੀਆ 'ਚ ਸਭ ਪੁਰਾਣੇ ਸਮੇਂ ਤੋਂ ਹੀ ਵੱਧ ਰਹੀ ਹੈ। ਉਹਨਾਂ ਦੀ ਵਸੋਂ ਬਾਰੇ ਗੱਲ ਕਰਾਂਗੇ, ਇਸ ਚੀਜ਼ ਬਾਰੇ, ਜ਼ਮੀਨਾਂ ਬਾਰੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸ ਦੇਵਾਂ, ਮੇਰਾ ਨਾਮ Babbu Panesar ਹੈ ਅਤੇ ਉੱਦਾਂ ਮੇਰਾ ਨਾਮ ਦਵਿੰਦਰ ਸਿੰਘ ਹੈ, ਸੋਸ਼ਲ ਮੀਡੀਆ 'ਤੇ Babbu Panesar ਕਹਿੰਦੇ ਆ। ਅਤੇ ਇੱਦਾਂ ਦੀਆਂ ਅਲੱਗ-ਅਲੱਗ ਟੋਪਿਕ 'ਤੇ, ਹਲਕੇ ਫੁਲਕੇ ਵਿਸ਼ਿਆਂ 'ਤੇ ਮੈਂ ਵੀਡੀਓ ਬਣਾਉਂਦਾ ਰਹਿੰਦਾ ਹਾਂ। ਅਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਚੈਨਲ ਮੇਰਾ ਹੈਗਾ ਪਨੇਸਰ, ਅਤੇ ਜੇ ਵੀਡੀਓ ਚੰਗੀਆਂ ਲੱਗਦੀਆਂ ਤਾਂ ਇਹ ਵੀ ਸਬਸਕ੍ਰਾਈਬ ਕਰ ਦਿਓ, ਠੀਕ ਹੈ? ਲਾਈਕ, ਸਬਸਕ੍ਰਾਈਬ, ਜੋ ਕੁਛ ਵੀ ਹੁੰਦਾ, ਫੋਲੋ। ਠੀਕ ਹੈ ਜੀ, ਆਪਾਂ ਵੀਡੀਓ ਹੁਣ ਸ਼ੁਰੂ ਕਰਦੇ ਹਾਂ। ਵੀਡੀਓ ਦੀ ਨਾ ਸਟਾਰਟਿੰਗ 'ਚ ਮੈਂ ਦੱਸ ਦੇਵਾਂ ਸ਼ੁਰੂ ਕਰਨ ਤੋਂ ਪਹਿਲਾਂ ਵੀ ਇਹ ਵੀਡੀਓ ਸਿਰਫ ਇਨਫੋਰਮੇਸ਼ਨ ਲਈ ਹੈ, ਹੋਰ ਇਹਦਾ ਕੋਈ ਮਕਸਦ ਨਹੀਂ। ਜੇ ਹੁਣ ਦੁਨੀਆ ਦਾ ਅਸੀਂ ਨਕਸ਼ਾ ਦੇਖੀਏ ਤਾਂ ਜਿੱਥੇ ਪੁਰਾਣੀਆਂ ਸੱਭਿਅਤਾਵਾਂ ਪਨਪੀਆਂ ਹੈ ਪੁਰਾਣੇ ਜ਼ਮਾਨੇ ਤੋਂ, ਉੱਥੇ ਹੀ ਉਪਜਾਊ ਜ਼ਮੀਨਾਂ ਸੀਗੀਆਂ ਸਭ ਤੋਂ ਜ਼ਿਆਦਾ। ਮਤਲਬ ਉੱਥੇ ਹੋਰ ਵੀ ਹੋਣਗੀਆਂ, ਪਰ ਮਤਲਬ ਉਹ ਇਲਾਕੇ ਇਨਸਾਨਾਂ ਦੇ ਰਹਿਣ ਲਈ ਜ਼ਿਆਦਾ ਅਨੁਕੂਲ ਸੀਗੇ। ਉੱਥੇ ਦਾ ਮੌਸਮ, ਉੱਥੇ ਦੀ ਆਬੋ ਹਵਾ, ਬਨਸਪਤੀ, ਸਭ ਕੁਛ। ਮੇਨ ਗੱਲ ਸੀਗਾ ਵੀ ਉਹ ਪਾਣੀਆਂ ਦੇ ਨੇੜੇ ਤੇੜੇ ਸੀਗੀ, ਪਾਣੀ ਦੀ ਅਵੇਲੇਬਿਲਟੀ ਬਹੁਤ ਵਧੀਆ ਸੀਗੀ ਉੱਥੇ। ਆਪਾਂ ਪਹਿਲੀ ਗੱਲ ਕਰਦੇ ਹਾਂ ਸਿੰਧੂ ਘਾਟੀ ਦੀ ਸੱਭਿਅਤਾ 'ਤੇ। ਇਹ ਸੱਭਿਅਤਾ ਕਹਿੰਦੇ ਆ ਵੀ ਸਭ ਤੋਂ ਪਹਿਲੀ ਉਹ ਇਹੋ ਜਿਹੀ ਸੱਭਿਅਤਾ ਹੋਈ ਆ ਜਿਹਦੇ 'ਚ ਅਰਬਨਾਈਜੇਸ਼ਨ, ਸ਼ਹਿਰੀ ਸੱਭਿਅਤਾ ਕਹਿ ਦਿੰਦੇ ਆ, ਮਤਲਬ ਸ਼ਹਿਰ, ਬੜੇ ਬੜੇ ਸ਼ਹਿਰ ਸੀਗੇ ਇੱਥੇ, ਅਤੇ ਸ਼ਹਿਰਾਂ 'ਚ ਪਾਣੀ ਦਾ ਨਿਕਾਸ ਜਾਂ ਇਹੋ ਜਿਹਾ ਸੀਗਾ ਜਿਹੜਾ ਹੁਣ ਵੀ 17ਵੀਂ 18ਵੀਂ ਸਦੀ ਤੱਕ ਵੀ ਕੁਛ ਬੜੇ ਬੜੇ ਜਾਂ ਜਿਹੜੇ ਦੇਸ਼ ਕਰ ਨਹੀਂ ਸਕੇ, ਜਿੱਦਾਂ ਦਾ ਉਹਨਾਂ ਦਾ ਪਾਣੀ ਦਾ ਸੀਵਰੇਜ ਸਿਸਟਮ ਸੀਗਾ ਉਸ ਜ਼ਮਾਨੇ 'ਚ ਕੁਛ ਉਹਨਾਂ ਦੇ ਬੜੇ ਬੜੇ ਸ਼ਹਿਰਾਂ 'ਚ।
ਇਹ ਸੱਭਿਅਤਾ ਵੀ ਸਿੰਧ ਨਦੀ ਦੇ ਕਿਨਾਰੇ ਸੀਗੀ। ਸਿੰਧ ਨਦੀ ਜਾਂ ਸਿੰਧ ਨਦੀ ਦੇ ਜਿਹੜੇ ਸਹਿਯੋਗੀ ਦਰਿਆ ਆ, ਸਤਲੁਜ, ਰਾਵੀ, ਬਿਆਸ, ਜੋ ਕੁਝ ਵੀ ਆ, ਪੰਜਾਬ ਦਾ ਜਿਹੜਾ ਖਿੱਤਾ ਹੈ, ਤੇ ਸਿੰਧ ਨਦੀ ਦੇ ਨਾਲ ਨਾਲ ਸੀਗੀ ਇਹ ਸਿੰਧੂ ਘਾਟੀ ਦੀ ਸੱਭਿਅਤਾ। ਇਹ ਵੀ ਤਾਂ ਇੱਥੇ ਪਨਪੀ ਹੈ ਕਿਉਂਕਿ ਇੱਥੇ ਦਾ ਪੰਜਾਬ ਦੀ ਜ਼ਮੀਨ ਉਪਜਾਊ ਸੀ, ਪਾਣੀ ਵਧੀਆ ਮਿਲ ਰਿਹਾ ਸੀ, ਮੌਸਮ ਵਧੀਆ ਸੀਗਾ, ਸਭ ਕੁਛ ਇੱਥੇ ਇਨਸਾਨ ਦੇ ਰਹਿਣ ਯੋਗ ਸੀਗਾ, ਇਨਸਾਨ ਦੇ ਰਹਿਣ ਦੇ ਅਨੁਕੂਲ ਸੀਗਾ। ਇਸ ਕਰਕੇ ਇੱਥੇ ਇਹ ਸੱਭਿਅਤਾ ਪਨਪੀ। ਬਾਅਦ ਵਿੱਚ ਚਲੋ ਇਨਸਾਨ ਜਿੱਦਾਂ ਆਬਾਦੀ ਵਧੀ ਹੈ, ਹੋਰ ਗੰਗਾ ਜਮਨਾ ਦਾ ਜਿਹੜਾ ਇਲਾਕਾ ਹੈ, ਬ੍ਰਹਮਪੁੱਤਰ ਵਾਲਾ, ਇੱਧਰ ਨੂੰ ਫੈਲੀ ਹੈ, ਅਤੇ ਇਸੇ ਕਰਕੇ ਇਸ ਜਗ੍ਹਾ 'ਤੇ ਕਾਫੀ ਸਮਿਆਂ ਤੋਂ ਹਮਲੇ ਵੀ ਹੁੰਦੇ ਰਹੇ ਆ। ਉਹਦੀ ਵੀ ਗੱਲ ਕਰਾਂਗੇ ਬਾਅਦ 'ਚ। ਅਤੇ ਦੂਜੀ ਮੈਸੋਪੋਟਾਮੀਆ ਦੀ। ਮੈਸੋਪੋਟਾਮੀਆ ਦੀ ਸੱਭਿਅਤਾ ਦਾ ਇੱਕ ਖਾਸ ਚੀਜ਼ ਆ, ਉਹਦੀ ਮੈਂ ਦੱਸੂੰਗਾ। ਮੈਸੋਪੋਟਾਮੀਆ ਦੀ ਸੱਭਿਅਤਾ ਇਹ ਹੈਗੀ ਵੈਸੇ ਇਰਾਕ ਜਿਹੜਾ ਹੈ, ਦਜਲਾ ਫਰਾਤ ਨਦੀਆਂ ਜਿਹੜੀਆਂ ਨਾ ਇਰਾਕ 'ਚ, ਉਹਨਾਂ ਦੇ ਨੇੜੇ ਤੇੜੇ, ਜਾਂ ਜਰੂਸ਼ਲਮ ਹੋ ਗਿਆ ਇਲਾਕਾ ਜਿਹੜਾ ਇਜ਼ਰਾਈਲ ਵਗੈਰਾ ਹੈ, ਇਹਨਾਂ ਇਲਾਕਿਆਂ 'ਚ ਇਹ ਪਨਪੀ ਸੀ ਸੱਭਿਅਤਾ। ਇਸ ਸੱਭਿਅਤਾ ਦੀ ਇੱਕ ਖਾਸੀਅਤ ਸੀਗੀ, ਕਹਿੰਦੇ ਆ ਵੀ ਸਭ ਤੋਂ ਪਹਿਲਾਂ ਇਸ ਜਗ੍ਹਾ ਇਨਸਾਨ ਨੇ ਖੇਤੀਬਾੜੀ ਕਰਨਾ ਸਿੱਖਿਆ ਸੀ। ਖੇਤੀਬਾੜੀ ਦੀ ਜੋ ਕੁਛ ਵੀ ਸਬੂਤ ਮਿਲਦੇ ਆ ਪੁਰਾਣੇ, ਉਹ ਇੱਥੇ ਹੀ ਮਿਲਦੇ ਆ, ਅਤੇ ਇੱਥੋਂ ਹੀ ਬਾਕੀ ਦੁਨੀਆ 'ਚ ਹੋਰ ਜਗ੍ਹਾ ਨੂੰ ਇਹ ਖੇਤੀਬਾੜੀ ਕਰਨ ਦੀ ਕਲਾ ਫੈਲੀ ਸੀਗੀ। ਇਸ ਤੋਂ ਪਹਿਲਾਂ ਇਨਸਾਨ ਸ਼ਿਕਾਰ ਵਗੈਰਾ ਹੀ ਕਰਦਾ ਸੀਗਾ, ਮਤਲਬ ਸ਼ਿਕਾਰੀ ਪ੍ਰਵਿਰਤੀ ਵਾਲਾ ਸੀ। ਉਸ ਤੋਂ ਬਾਅਦ ਇਹਨੇ ਫਿਰ ਪਿੰਡਾਂ 'ਚ ਰਹਿਣਾ ਸ਼ੁਰੂ ਕੀਤਾ, ਖੇਤੀਬਾੜੀ ਹੋਣ ਲੱਗ ਪਈ ਨਾ, ਉਹਨੂੰ ਉਸ ਚੀਜ਼ ਜੋ ਖਾਣ ਪੀਣ ਵਾਲੀ ਇੱਕ ਜਗ੍ਹਾ ਮਿਲਣ ਲੱਗ ਪਈ। ਇੱਥੇ ਦਾ ਵੀ ਮੌਸਮ ਇਨਸਾਨ ਦੇ ਅਨੁਕੂਲ ਸੀਗਾ ਅਤੇ ਇਹ ਪੁਰਾਣੀ ਸੱਭਿਅਤਾ ਸੀ। ਅਤੇ ਇਸ ਦੇ ਨਾਲ ਹੀ ਫਿਰ ਨੀਲ ਨਦੀ ਆ ਜਾਂਦੀ ਹੈ, ਮਿਸਰ ਦੀ ਸੱਭਿਅਤਾ, ਉਹ ਨੀਲ ਨਦੀ ਦੇ ਕਿਨਾਰੇ ਸੀ, ਨੀਲ ਨਦੀ ਤੋਂ ਪਾਣੀ ਮਿਲਦਾ ਸੀ, ਤਾਂ ਉਹਦੇ ਆਲੇ ਦੁਆਲੇ ਇਹ ਮਿਸਰ ਦੀ ਸੱਭਿਅਤਾ ਪਨਪੀ ਸੀਗੀ। ਅਤੇ ਇੱਦਾਂ ਹੀ ਤੁਸੀਂ ਦੇਖ ਸਕਦੇ ਆ ਵੀ ਚਾਈਨਾ 'ਚ ਚੀਨ ਦੀ ਜਿਹੜੀ ਮੇਨ ਦਰਿਆ ਹੈ, ਜਿਹਨੂੰ ਹਵਾਂਗ ਹੇ ਜਾਂ ਜੈਲੋ ਰਿਵਰ ਵੀ ਕਹਿ ਦਿੰਦੇ ਆ, ਉਹਦੇ ਆਲੇ ਦੁਆਲੇ ਪਨਪੀ। ਉੱਥੇ ਹੀ ਸਾਰੀ ਸੱਭਿਅਤਾ ਦਾ ਵਿਕਾਸ ਹੋਇਆ, ਕਿਉਂਕਿ ਉੱਥੇ ਪਾਣੀ ਜਾਂ ਹੋਰ ਚੀਜ਼ਾਂ ਜਾਂ ਮੌਸਮ ਇਨਸਾਨ ਦੇ ਰਹਿਣ ਦੇ ਅਨੁਕੂਲ ਸੀਗਾ, ਇਸ ਕਰਕੇ ਸੱਭਿਅਤਾ ਉੱਥੇ ਪਨਪੀ। ਅਤੇ ਇੱਦਾਂ ਦੁਨੀਆ ਦੇ ਹੋਰ ਕੁਛ ਜਗ੍ਹਾ 'ਤੇ, ਜਿੱਦਾਂ ਅਮਰੀਕਾ ਦੇ ਵਿੱਚ ਜਿਹੜਾ ਮੈਸੋ ਅਮਰੀਕਾ ਹੈ, ਜਿਹਨੂੰ ਆਪਾਂ ਮੈਕਸੀਕੋ ਕਹਿ ਦਿੰਦੇ ਹਾਂ, ਜਾਂ ਉਹਦੇ ਨੇੜੇ ਤੇੜੇ ਪਨਪੀ। ਮੇਨ ਗੱਲ ਇਹੀ ਹੈ ਵੀ ਇਨਸਾਨੀ ਆਬਾਦੀ ਉੱਥੇ ਹੀ ਜ਼ਿਆਦਾ ਰਹੀ ਹੈ ਹੁਣ ਤੱਕ, ਜਿੱਥੇ ਉਪਜਾਊ ਜ਼ਮੀਨਾਂ ਸੀਗੀਆਂ, ਇਨਸਾਨ ਦੀਆਂ ਬੁਨਿਆਦੀ ਲੋੜਾਂ ਪੂਰੀਆਂ ਈਜ਼ੀਲੀ ਹੋ ਜਾਂਦੀਆਂ ਸੀਗੀਆਂ ਤੇ ਦੁਨੀਆ ਦੇ ਬਹੁਤੇ ਦੇਸ਼ ਵੀ ਉੱਥੇ ਦੀ ਖਿੱਚ ਦਾ ਕੇਂਦਰ ਰਹੇ ਆ ਉਹ ਇਲਾਕੇ, ਤੇ ਉੱਥੇ ਨੂੰ ਹੀ ਮਾਈਗ੍ਰੇਟ ਹੋਏ ਆ। ਇਸੇ ਕਰਕੇ ਉਹਨਾਂ ਦੇਸ਼ਾਂ 'ਚ ਆਬਾਦੀ ਵੱਧ ਸੀਗੀ ਕਿਉਂਕਿ ਮੌਸਮ ਵਧੀਆ ਸੀਗਾ। ਜਿੱਦਾਂ ਭਾਰਤੀ ਮਹਾਂਦੀਪ, ਭਾਰਤੀ ਸਬ ਕੰਟੀਨੈਂਟ, ਇਹ ਹਮੇਸ਼ਾ ਦੁਨੀਆ ਲਈ ਖਿੱਚ ਦਾ ਕੇਂਦਰ ਰਿਹਾ, ਕਿਉਂਕਿ ਇੱਥੇ ਆ ਪਿਸ਼ਾਵਰ ਤੋਂ ਲੈ ਕੇ ਬੰਗਾਲ ਤੱਕ ਇਲਾਕਾ ਉਪਜਾਊ ਸੀਗਾ। ਦਰਿਆ, ਕਿਉਂਕਿ ਹਿਮਾਲਿਆ ਸਭ ਤੋਂ ਬੜਾ ਸੋਰਸ ਸੀਗਾ ਪਾਣੀ ਦਾ, ਸਾਰਾ ਸਾਲ ਨਦੀਆਂ ਵਗਦੀਆਂ ਸੀਗੀਆਂ ਇਹੋ, ਤੇ ਪਾਣੀ ਦੀ ਕਮੀ ਨਹੀਂ ਸੀ। ਮੌਸਮ ਵੀ ਬਹੁਤ ਵਧੀਆ ਸੀਗਾ, ਇਨਸਾਨ ਦੇ ਅਨੁਕੂਲ ਸੀਗਾ। ਗਰਮੀਆਂ 'ਚ ਗਰਮੀ, ਸਰਦੀਆਂ 'ਚ ਸਰਦੀ, ਮਤਲਬ ਫਸਲਾਂ ਲਈ ਅਨੁਕੂਲ ਮੌਸਮ ਸੀਗਾ। ਸਭ ਕੁਛ ਬਨਸਪਤੀ, ਸਭ ਕੁਛ ਅਵੇਲੇਬਲ ਸੀਗਾ ਇਸ ਜਗ੍ਹਾ 'ਤੇ। ਇਸੇ ਕਰਕੇ ਇਸ ਖਿੱਤੇ 'ਤੇ ਨਾ ਹਮਲਾਵਰਾਂ ਦੀ ਵੀ, ਜਿਹੜੇ ਪੱਛਮੀ ਹਮਲਾਵਰ, ਉਹਨਾਂ ਦੀ ਅੱਖ ਹਮੇਸ਼ਾ ਰਹੀ ਆ। ਹਰੇਕ ਹੀ ਬੰਦਾ ਇੱਥੇ ਕੰਟਰੋਲ ਕਰਨਾ ਚਾਹੁੰਦਾ ਸੀਗਾ। ਹਜ਼ਾਰਾਂ ਸਾਲਾਂ ਤੋਂ ਇਸ ਇਲਾਕੇ ਨੂੰ ਲੁੱਟਿਆ ਪੁੱਟਿਆ, ਬਹੁਤ ਕੁਛ ਹੋਇਆ, ਪਰ ਇੱਥੇ ਕਮੀ ਨਹੀਂ ਆਈ, ਅਜੇ ਤੱਕ ਨਹੀਂ ਕਮੀ ਆਈ ਕਿਸੇ ਵੀ ਚੀਜ਼ ਦੀ। ਹਜੇ ਵੀ ਜ਼ਮੀਨਾਂ, ਹਵਾ ਵਧੀਆ ਹੈ ਇਸ ਇਲਾਕੇ ਦੀ, ਚਾਹੇ ਉਹ ਹੁਣ ਪਾਕਿਸਤਾਨ ਹੈ, ਕੁਛ ਕੁਛ ਭਾਰਤ ਹੈ, ਕੁਛ ਬੰਗਾਲ 'ਚ ਚਲੇ ਗਿਆ ਹੈ, ਅਸਾਮ ਤੱਕ ਸਾਰਾ ਇਲਾਕਾ ਇਹੋ ਵਧੀਆ ਮੌਸਮ, ਮੀਂਹ ਕਣੀ ਵਧੀਆ ਬਰਾਬਰ ਪੈਂਦਾ ਸੀਗਾ। ਅਲੱਗ-ਅਲੱਗ ਤਰ੍ਹਾਂ ਦੇ ਮੌਸਮ ਇੱਥੇ ਸੀ, ਹੈਗੇ ਹੈ, ਸੀਗੇ ਨਹੀਂ, ਹੈਗੇ। ਹੁਣ ਜੇ ਨਾ ਨਕਸ਼ੇ ਵੱਲ ਇੱਕ ਨਜ਼ਰ ਮਾਰੀਏ, ਭਾਰਤ ਦੇ ਨਕਸ਼ੇ ਵੱਲ, ਇਹ ਨਾ ਵਸੋਂ ਘਣਤਾ ਜਾਂ ਜਿਹਨੂੰ ਪੋਪੂਲੇਸ਼ਨ density ਕਹਿ ਦਿੰਦੇ ਆ, ਉਹਦਾ ਮੈਪ ਹੈ। ਇਹਦੇ 'ਚ ਦੇਖੀਏ ਤਾਂ ਇੱਥੇ ਆਹ ਜਿਹੜਾ ਉੱਪਰਲਾ ਉੱਪਰਲਾ ਹਿੱਸਾ ਹੈ, ਇਹਦੇ 'ਚ ਤਕਰੀਬਨ ਭਾਰਤ ਦੀ 50 ਤੋਂ 60% ਵਸੋਂ ਇੱਥੇ ਹੀ ਰਹਿੰਦੀ ਹੈ ਤੇ ਬਾਕੀ ਬਾਕੀ ਦੀ ਬਾਕੀ ਜਗ੍ਹਾ। ਦੇਖ ਲਓ ਵੀ ਇਹ ਥੋੜ੍ਹਾ ਹੀ ਖਿੱਤਾ ਹੈ, ਪਰ ਇੱਥੇ ਸਭ ਤੋਂ ਵੱਧ ਲੋਕ ਰਹਿੰਦੇ ਹੈ। ਸਿਰਫ ਇਸੇ ਕਰਕੇ ਇੱਥੇ ਸਾਰੀਆਂ ਚੀਜ਼ਾਂ ਵਧੀਆ ਅਵੇਲੇਬਲ ਹੈ, ਫਸਲਾਂ ਜਾਂ ਹੋਰ ਕੁਛ ਵੀ ਹੈ, ਤੇ ਮੈਦਾਨੀ ਇਲਾਕੇ ਹੈ ਉਹ। ਇੱਦਾਂ ਚੀਨ ਦੇ ਨਕਸ਼ੇ 'ਚ ਦੇਖ ਲੈਂਦੇ ਹਾਂ। ਇਹਦੇ 'ਚ ਵੀ ਆਹ ਜਿਹੜਾ ਚੀਨ ਦਾ ਆਹ ਪੂਰਬੀ ਪਾਸਾ ਹੈ, ਇਹਦੇ ਵਿੱਚ ਇਹ ਕਹਿੰਦੇ ਤਕਰੀਬਨ 60% ਤੋਂ 65% ਵਸੋਂ ਇੱਥੇ ਰਹਿੰਦੀ ਹੈ, ਬਾਕੀ ਇਲਾਕੇ 'ਚ ਬਾਕੀ ਦੇ ਲੋਕ ਰਹਿੰਦੇ ਆ। ਉਹ ਵੀ ਇਸੇ ਕਰਕੇ ਵੀ ਇੱਥੇ ਰਹਿਣਾ ਸਹਿਣਾ ਸੌਖਾ ਹੈ, ਮੌਸਮ ਵਧੀਆ ਹੈ। ਤੇ ਇੱਦਾਂ ਹੀ ਆਪਾਂ ਗੱਲ ਹੁਣ ਅਮਰੀਕਾ ਦੀ ਕਰ ਲੈਂਦੇ ਹਾਂ। ਆਹ ਅਮਰੀਕਾ ਦਾ ਤੁਸੀਂ ਮੈਪ ਦੇਖ ਲਓ, ਇਹ ਵੀ ਵਸੋਂ ਘਣਤਾ ਦਾ ਮੈਪ ਹੈ। ਕਹਿੰਦੇ ਅਮਰੀਕਾ 'ਚ ਤਾਂ 70-75% ਬੰਦਾ ਆ ਪੂਰਬ ਵਾਲੇ ਪਾਸੇ ਰਹਿੰਦਾ ਹੈ, ਆ ਬਾਕੀ ਦੇ ਬਾਕੀ ਵਾਲੇ ਪਾਸੇ ਥੋੜ੍ਹੇ ਬਹੁਤੇ ਹੈ, ਕਿਉਂਕਿ ਬਾਕੀ ਵਾਲੇ ਪਾਸੇ ਨਾ ਮੌਸਮ ਕਹਿੰਦੇ ਵਧੀਆ ਹੈ ਤੇ ਨਾ ਹੀ ਮੀਂਹ ਚੱਜ ਨਾਲ ਪੈਂਦੇ ਹੈ। ਇਸ ਇਲਾਕੇ 'ਚ ਮੌਸਮ ਵੀ ਵਧੀਆ ਤੇ ਫਸਲਾਂ ਵੀ ਵਧੀਆ ਹੁੰਦੀਆਂ, ਇਸ ਕਰਕੇ ਸਾਰੀ ਵਸੋਂ ਇਸ ਵਾਲੇ ਪਾਸੇ ਹੈ।
ਇੱਕ ਪਾਸੇ ਹੀ ਹੈ। ਜੇ ਹੁਣ ਆਪਾਂ ਆਹ ਨਕਸ਼ੇ 'ਤੇ, ਇੱਕ ਏਸ਼ੀਆ ਦੇ ਨਕਸ਼ੇ 'ਤੇ ਆ ਜਾਂਦੇ ਹਾਂ, ਦੁਨੀਆ ਦੀ ਅੱਧੀ ਵਸੋਂ ਇਸ ਇਲਾਕੇ 'ਚ ਰਹਿੰਦੀ। ਦੇਖੋ, ਭਾਰਤੀ ਸਬ ਕੰਟੀਨੈਂਟ, ਸਾਊਥ ਈਸਟ ਏਸ਼ੀਆ ਤੇ ਚਾਈਨਾ, ਅੱਧੀ ਤੋਂ ਵੱਧ। ਕਿਉਂ? ਇੱਥੇ ਮੌਸਮ ਵਧੀਆ ਹੈ, ਖਾਣ ਪੀਣ ਦਾ ਸਾਰਾ ਕੁਝ ਵਧੀਆ ਹੈ, ਉਪਜਾਊ ਇਲਾਕੇ ਹੈ, ਫਸਲਾਂ ਵਧੀਆ ਹੋ ਜਾਂਦੀਆਂ ਹੈ। ਇਹੀ ਕਾਰਨ ਹੈ। ਹਾਲਾਂਕਿ ਇਹਨਾਂ ਦੇਸ਼ਾਂ 'ਚ ਗਰੀਬੀ ਵੀ ਹੈ, ਰਾਜਨੀਤਿਕ ਉਥਲ ਪੁਥਲ ਵੀ ਹੈ, ਕਾਨੂੰਨ ਵਿਵਸਥਾ ਵੀ ਬਹੁਤ ਮਾੜੀ ਹੈ। ਉਹ ਪੱਛਮੀ ਦੇਸ਼ਾਂ 'ਚ ਵਧੀਆ ਹੈ, ਪਰ ਭੂਗੋਲਿਕ ਤੌਰ 'ਤੇ ਇਹ ਇਨਸਾਨਾਂ ਦੇ ਰਹਿਣ ਦੇ ਅਨੁਕੂਲ ਹੈ। ਇਸ ਕਰਕੇ ਇਹ ਖਿੱਚ ਦਾ ਕੇਂਦਰ ਹੈ, ਰਹੇ ਹੈ ਤੇ ਰਹਿਣਗੇ, ਤੇ ਦੁਨੀਆ ਦੀ ਆਬਾਦੀ ਇੱਥੇ ਇਸੇ ਕਰਕੇ ਜ਼ਿਆਦਾ ਹੈ। ਸੋ ਇਹ ਸੀਗੀ ਇਨਫੋਰਮੇਸ਼ਨ ਵਾਲੀ ਵੀਡੀਓ। ਮੈਂ ਇੱਕ ਚੀਜ਼ ਹੋਰ ਦੱਸਣੀ ਸੀ ਕਿ ਪੰਜਾਬ ਦੀ ਨਾ ਸਭ ਤੋਂ ਜ਼ਿਆਦਾ ਉਪਜਾਊ ਜਿਹੜੀ ਧਰਤੀ ਹੈ, ਉਹ ਪਾਕਿਸਤਾਨ ਵਾਲੇ ਪਾਸੇ ਰਹਿ ਗਈ ਹੈ। ਉੱਥੇ ਜਿਹੜੇ ਉਹ ਬਾਰਾਂ ਕਹਿੰਦੇ ਹੁੰਦੇ ਸੀ, ਸੰਦਲਬਾਰ, ਆਹ ਬਾਰ, ਆਹ ਬਾਰ, ਉਹਨਾਂ ਬਾਰਾਂ 'ਚ ਬਹੁਤ ਉਪਜਾਊ ਕਹਿੰਦੇ ਧਰਤੀ ਹੈ। ਸਾਡੇ ਇੱਧਰ ਮਾਲਵਾ ਤਾਂ ਪਹਿਲਾਂ ਟਿੱਬੇ ਟੁੱਬੇ ਹੀ ਹੁੰਦੇ ਸੀਗੇ, ਜ਼ਿਆਦਾ ਦੁਆਬਾ ਸੀਗਾ ਜਿਹੜਾ ਥੋੜ੍ਹਾ ਸੀ, ਇੱਥੇ ਵਸੋਂ ਜ਼ਿਆਦਾ ਸੀ ਦੁਆਬੇ 'ਚ ਜ਼ਿਆਦਾ। ਜਦੋਂ ਪਾਰਟੀਸ਼ਨ ਹੋਈ, ਦੁਆਬੇ 'ਚੋਂ ਹੀ ਜਿਹੜੀ ਮੁਸਲਿਮ ਵਸੋਂ ਪਾਕਿਸਤਾਨ ਵੱਲ ਗਈ ਸੀ। ਸੋ ਇਹ ਇਲਾਕੇ, ਹਰੇਕ ਇਲਾਕੇ ਦੇ ਵਿੱਚ ਥੋੜ੍ਹਾ ਬਹੁਤਾ ਫਰਕ ਹੁੰਦਾ ਹੈ। ਸੋ ਇਹ ਸੀਗੀ ਵੀਡੀਓ ਜਾਣਕਾਰੀ ਵਾਲੀ। ਹੁਣ ਤੁਸੀਂ ਇਹਦੇ ਵਿੱਚ ਇਹੀ ਗੱਲ ਹੈ ਵੀ ਕੁਦਰਤ ਜਿੱਥੇ ਮਿਹਰਬਾਨ ਹੈ ਨਾ, ਇਨਸਾਨ ਉੱਥੇ ਰਹਿੰਦਾ ਹੈ। ਇਸ ਕਰਕੇ ਕੁਦਰਤ ਨੂੰ ਵਿਗਾੜੀਏ ਨਾ। ਜੋ ਸਾਨੂੰ ਦਿੱਤਾ ਹੈ ਨਾ ਕੁਦਰਤ ਨੇ, ਉਹ ਵੀ ਸਾਨੂੰ ਮਿਲਣਾ ਨਹੀਂ। ਕੁਦਰਤ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਵੀ ਅਸੀਂ ਉਸ ਖਿੱਤੇ 'ਚ ਰਹਿੰਦੇ ਹਾਂ ਜਿੱਥੇ ਕੁਦਰਤ ਦੀ ਬਹੁਤ ਕਿਰਪਾ ਹੈ। ਸੋ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਹ ਵੀ ਜ਼ਰੂਰ ਦੱਸਿਓ। ਤੇ ਮੌਸਮ ਬਹੁਤ ਸੋਹਣਾ ਟੌਪ ਦਾ ਚੱਲ ਰਿਹਾ ਇਸ ਟਾਈਮ। ਤੇ ਮੈਂ ਮਾੜਾ ਜਿਹਾ ਘੁੰਮਣ ਗਿਆ ਸੀਗਾ, ਗੱਡੀ 'ਚ ਗਿਆ ਸੀ, ਮੈਨੂੰ ਆਹ ਕੋਟ ਲਾਹੁਣਾ ਪੈ ਗਿਆ। ਠੰਡ ਘਟ ਗਈ, ਪਹਿਲਾਂ ਠੰਡ ਜ਼ਿਆਦਾ ਸੀ। ਸੋ ਵੀਡੀਓ ਦੱਸਿਓ ਕਿਸ ਤਰ੍ਹਾਂ ਦੀ ਲੱਗੀ ਹੈ। ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ।
ਜੇ ਚੰਗੀ ਲੱਗੀ ਤਾਂ ਜ਼ਰੂਰ ਕਰਿਓ, ਠੀਕ ਹੈ ਨਾ? ਮੈਂ ਕੋਈ ਕਿਸੇ ਨੂੰ ਜ਼ਬਰਦਸਤੀ ਨਹੀਂ ਕਹਿੰਦਾ, ਠੀਕ ਹੈ ਜੀ। ਚੈਨਲ ਦਾ ਵੀ ਦੇਖ ਲਿਓ, ਜੇ ਲਾਈਕ ਕਰਨਾ ਕਰ ਦਿਓ, ਠੀਕ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਕਿਸੇ ਹੋਰ ਵੀਡੀਓ 'ਚ, ਕਿਸੇ ਹੋਰ ਟੌਪਿਕ ਤੇ ਗੱਲ ਕਰਾਂਗੇ। ਅੱਜ ਥੋੜ੍ਹਾ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਪਹਿਲਾਂ ਮੈਂ ਥੋੜ੍ਹਾ ਲਾਈਫ ਸਟਾਈਲ ਤੇ ਵੀਡੀਓ ਪਾਉਂਦਾ ਸੀ, ਅੱਜ ਮੈਂ ਥੋੜ੍ਹੀ ਇਨਫੋਰਮੇਸ਼ਨ ਤੇ ਪਾਈ ਹੈ। ਮਿਲਦੇ ਹਾਂ ਅਗਲੀ ਵੀਡੀਓ 'ਚ। ਤੁਹਾਡਾ ਦਿਨ ਸ਼ੁਭ ਰਹੇ, ਰੱਬ ਰਾਖਾ। ਜਿਹੜੇ ਨਾ ਵੀਡੀਓ ਮੈਂ ਆ ਸਾਈਡਾਂ ਤੇ ਦਿਖਾਲਦਾ ਤੁਹਾਨੂੰ, ਇਹ ਦਿਖਦੇ ਆ ਨਾ ਸਾਈਡਾਂ ਵਾਲੇ ਵੀਡੀਓ, ਇਹ ਜ਼ਰੂਰ ਦੇਖਿਓ। ਇਹ ਮੈਂ ਇਸੇ ਕਰਕੇ ਲਾਏ ਆ ਕਿ ਤੁਸੀਂ ਜ਼ਰੂਰ ਦੇਖਿਓ, ਇਹ ਦੇਖਣੇ ਚਾਹੀਦੇ ਵੀ ਹੈ, ਠੀਕ ਹੈ ਜੀ। ਓਕੇ, ਜੇ ਦੇਖੇ ਹੋਏ ਫਿਰ ਕੋਈ ਗੱਲ ਨਹੀਂ।